ਅੰਗ ਪਾਵੇ ਜੋ ਨਾਨਕ ਤਿਸ ਬਹੁਰ ਨ ਹੋਈ ਹੈ ਫੇਰਾ ਜੈਤ ਸ੍ਰੀ ਮਹੱਲਾ ਪੰਜਵਾਂ ਘਰ ਚੌਥਾ ਧੁਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਬ ਮੈਂ ਸੁਖ ਪਾਇਓ ਗੁਰਿਆਗ ਤਜੀ ਸਿਆਨ ਪਚਿੰਤ ਵਿਸਾਰੀ ਭੰਗ ਛੋੜਿਓ ਹੈ ਤਿਆਗ ਰਹਾਉ ਜਉ ਦੇਖੋ ਤੋ ਸਗਲ 모ਹੇ 모ਹੀਓ ਤਉ ਸਰਨ ਪਰਿਓ ਗੁਰ ਭਾਗ ਕਰਿ ਕਿਰਪਾ ਟਹਿਲ ਹਰ ਲਾਇਓ ਤਉ ਜਮ ਛੋਡੀ ਮੋਰੀ ਲਾਗ ਤਰਿਓ ਸਾਗਰ ਭਾਵਕ ਕੋ ਜੋ ਸੰਤ ਭੇਟੇ ਵੱਡ ਭਾਗ ਜਨ ਨਾਨਕ ਸਰਬ ਸੁਖ ਪਾਈ ਮੋਹੋ ਹਰ ਚਰਨੀ ਚਿਤ ਲਾਗ ਜੈਤ ਸ੍ਰੀ ਮਹੱਲਾ 5 ਮਨ ਮਹਿ ਸਤ ਗੁਰ ਧਿਆਨ ਧਰਾ ਦਰਿੜਿਓ ਗਿਆਨ ਮੰਤਰ ਹਰ ਨਾਮਾ ਪ੍ਰਭ ਜੀਓ ਮਾਇਆ ਕਰਾਰਾਹਾਉ ਕਾਲ ਜਾਲ ਅਰ ਮਹਾ ਜੰਜਾਲਾ ਛੁਟਕੇ ਜਮਹਿ ਡਰਾ ਆਇਓ ਦੁਖ ਹਰਨ ਸਰਨ ਕਰुणा ਪਤ ਗਹਿਓ ਚਰਨ ਆਸਰਾ ਨਾਭ ਰੂਪ ਭਿਓ ਸਾਧ ਸੰਗ ਭਵਨਿਦ ਪਾਰ ਪਰਾ ਅਪਿਓ ਪਿਓ ਗਤ ਥਿਓ ਪਰਮਾ ਕਹੋ ਨਾਨਕ ਅਜਰ ਜਰਾ ਜੈਤ ਸ੍ਰੀ ਮਹੱਲਾ ਪੰਜਵਾਂ ਜਾ ਕਉ ਭਏ ਗੋਵਿੰਦ ਸਹਾਈ ਸੂਖ ਸਹਿਜ ਆਨੰਦ ਸਗਲ ਸਿਉ ਵਾਕੋ ਵਿਆਦ ਨ ਕਾਈ ਰਹਾਉ ਦੀਸਹਿ ਸਭ ਸੰਗ ਰਹਹਿ ਅਲੇਪਾ ਨਹਿ ਵਿਆਪੈ ਉਨਮਾਈ ਏਕੈ ਰੰਗ ਤਤਕੇ 베ਤੇ ਸਤਗੁਰ ਤੇ ਬੁੱਧ ਪਾਈ ਦਇਆ ਮયા ਕਿਰਪਾ ठाकुर ਕੀ ਸੇਹੀ ਸੰਤ ਸੁਖਾਈ ਤਿਨ ਕੈ ਸੰਗ ਨਾਨਕ ਨਿਸ ਤਰੀਐ ਜਿਨ ਰਸ ਰਸ ਹਰ ਗੁਨ ਗਾਈ ਜੈਤ ਸ੍ਰੀ ਮਹੱਲਾ ਪੰਜਵਾਂ ਗੋਬਿੰਦ ਜੀ ਮਨ ਪ੍ਰਾਨ ਧਨ ਰੂਪ ਅਗਿਆਨ ਮੋਹ ਮਗਨ ਮਹਾ ਪ੍ਰਾਣੀ ਅੰਧਿਆਰੀ ਮਹਦੀਪ ਰਹਾਉ ਸਪਲ ਦਰਸ਼ਨ ਤੁਮਰਾ ਪ੍ਰਭ ਪ੍ਰੀਤਮ ਚਰਨ ਕਮਲ ਅਨੂਪ ਅਨਕ ਬਾਰ ਕਰੋ ਤੇ ਬੰਦਨ ਮਨਹਿ ਚਰਾਵਹੁ ਧੂਪ ਹਾਰ ਪਰਿਓ ਤੁਮਰੈ ਪ੍ਰਭ ਦਵਾਰੈ ਦ੍ਰਿੜ ਕਰ ਗਹੀ ਤੁਮਾਰੀ ਲੂਕ ਕਾੜ ਲੈ ਹੋ ਨਾਨਕ ਆਪਣੇ ਕੋ ਸੰਸਾਰ ਪਾਵਕ ਕੇ ਕੂਪ ਜੈ ਸ੍ਰੀ ਮਹੱਲਾ ਪੰਜਵਾ ਕੋਈ ਜਨ ਹਰ ਸਿਉ ਦੇਵੈ ਜੋਰ ਚਰਨ ਗਹੋਂ ਬਕੋਂ ਸੁਭ ਰਸਨਾ ਜੀਹ ਹੈ ਪ੍ਰਾਨ ਅਕੋਰ ਰਹਾਉ ਮਨ ਤਨ ਨਿਰਮਲ ਕਰਤਿ ਕਿਾਰੋ ਹਰਿ ਸਿੰਚੈ ਸੁਦਾ ਸੰਜੂਰ ਯਾ ਰਸਮਹਿ ਮਗਨ ਹੋਤਿ ਕਿਰਪਾ ਤੇ ਮਹਾ ਬਖਿਆਤੇ ਤੂਰ ਆਇ ਹਉ ਸਰਨ ਦੀਨ ਦੁਖ ਭੰਜਨ ਚਿਤਵਾਂ ਤੁਮਰੀ ਓਰ ਅਪੈ ਪਦ ਨਾਨ ਸਿਮਰਨ ਸਵਾਮੀ ਕੋ ਪ੍ਰਭ ਨਾਨਕ ਬੰਦਨ ਸ਼ੋਰ ਜੈ ਸ੍ਰੀ ਮਹੱਲਾ ਪੰਜਵਾਂ ਚਾਤਰਕ ਚਿਤਵਤ ਬਰਸਤ ਮੇਹ ਕਿਰਪਾ ਸਿੰਧ ਕਰਨਾ ਪ੍ਰਭ ਧਾਰੂ ਹਰ ਪ੍ਰੇਮ ਭਗਤ ਕੋ ਨੇਹ ਰਹਾਉ ਅਨਕ ਸੂਖ ਚਕਵੀ ਨਹੀਂ ਚਾਹਤ ਆਨੰਦ ਪੂਰਨ ਪੇਖ ਦੇਹ ਆਨ ਅਪਾਵ ਨਾ ਜੀਵਤ ਮੀਨਾ ਬਿਨ ਜਲ ਮਰਨਾ ਤੇਹ ਹਮ ਅਨਾਥ ਨਾਥ ਹਰ ਸਰਨੀ ਆਪਨੀ ਕਿਰਪਾ ਕਰੇ ਚਰਨ ਕਮਲ ਨਾਨਕ ਆਰਾਧੈ ਤਿਸ ਬਿਨ ਆਨ ਨਾ ਕੀਹ ਜੈ ਸ੍ਰੀ ਮਹੱਲਾ ਪੰਜਵਾਂ ਮਨ ਤਨ বাস ਰਹਿ ਮੇਰੇ ਪ੍ਰਾਨ ਕਰ ਕਿਰਪਾ ਸਾਧੂ ਸੰਗ ਭੇਟੇ ਪੂਰਨ ਪੁਰਖ ਸੁਜਾਨ ਰਹਾਉ ਪ੍ਰੇਮ ਠਗौरी ਜਿਨ ਕੋ ਪਾਈ ਤਿਨ ਰਸ ਪੀਓ ਭਾਰੀ ਤਾ ਕੀ ਕੀਮਤ ਕਹਿਣ ਨਾ ਜਾਈ ਕੁਦਰਤ ਕਵਨ ਹਮਾਰੀ ਲਾਏ ਲਏ ਲੜਦਾਸ ਜਨ ਆਪਣੇ ਉਧਰੇ ਉਧਰਨ ਹਾਰੇ ਪ੍ਰਭ ਸਿਮਰ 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 ਸੁਖ ਪਾਇਓ ਨਾਨਕ ਸਰਨ ਦਵਾਰ ਜੈਤਿ ਸ੍ਰੀ ਮੁਹੱਲਾ ਪੰਜਵਾਂ ਆਏ ਅਨਕ ਜਨਮ ਭ੍ਰਮ ਸਰਣੀ ਉਧਰ ਦੇ ਅੰਧ ਕੂਪ ਤੇ ਲਾਵਹੁ ਆਪਣੀ ਚਰਨੀ ਰਹਾਉ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਨਾਹਿਨ ਨਿਰਮਲ ਕਰਨੀ ਸਾਧ ਸੰਗਤ ਕੈ ਅੰਚਲ ਲਾਵੋ ਬਿਖਮ ਨਦੀ ਜਾਏ ਤਰਨੀ ਸੁਖ ਸੰਪਤ ਮਾਇਆ ਰਸ ਮੀਠੇ ਏ ਨਹੀਂ ਮਨ ਮਹਿ ਧਰਨੀ ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ ਹਰ ਨਾਮ ਰੰਗ ਆਭਰਨੀ ਜੈ ਸ੍ਰੀ ਮਹੱਲਾ ਪੰਜਵਾ ਹਰ ਜਨ ਸਿਮਰੋ ਹਿਰਦੈ ਰਾਮ ਹਰ ਜਨ ਕੋ ਅਪਦਾ ਨਿਕਟ ਨਾ ਆਵੇ ਪੂਰਨ ਦਾਸ ਕੇ ਕਾਮ ਰਹਾਉ ਕੋਟ ਬਿਗਨ ਬਿਨ ਸਹ ਹਰ ਸੇਵਾ ਨਿਸ਼ਚਲ ਗੋਵਿੰਦ ਧਾਮ ਭਗਵੰਤ ਭਗਤ ਕੋ ਭਉ ਕਿਛ ਨਾਹੀ ਆਦਰ ਦੇਵਤ ਜਾਮ ਤਜ ਗੋਪਾਲ ਆਨ ਜੋ ਕਰਨੀ सोई सोई बिन सत खाम चरण कमल हृदय गओ नानक सुख समूह बिसराम जयत श्री महल्ला नौ एक ओ ओंकार सतगुरु प्रसाद भूलियो मन माया उर जायो जो जो कर्म कियो लालच लग ते ते आप बंढायो रहाओ समझ ना परी बिखेर आस रचियो ਜਸ ਹਰ ਕੋ ਬਿਸਰਾਇਓ ਸੰਗ ਸੁਆਮੀ ਸੋ ਜਾਣਿਓ ਨਾਹਿਨ ਬਨ ਖੋਜਨ ਕੋ ਧਾਇਓ ਰਤਨ ਰਾਮ ਘਟ ਹੀ ਕੇ ਪੀਤਰ ਤਾਂ ਕੋ ਗਿਆਨ ਨਾ ਪਾਇਓ ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ ਜੈਤ ਸ੍ਰੀ ਮਹੱਲਾ ਨੋ ਹਰ ਜੂ ਰਾਖ ਲਿਹੁ ਪਤ ਮੇਰੀ ਜਮ ਕੋ ਤਰਾਸ ਭਇਓ ਓਰੇ ਅੰਤਰ ਸਰਨ ਗਹੀ ਕਿਰਪਾ ਨਿਧ ਤੇਰੀ ਰਹਾਉ ਮਹਾ ਪਤਤ ਮੁਗਦ ਲੋਭੀ ਫਨ ਕਰਤ ਪਾਪ ਅਭਹਾਰਾ ਭੈ ਮਰਬੇ ਕੋ ਬਿਸਰਤ ਨਾਹਿਨ ਤੇਹ ਚਿੰਤਾ ਤਨ ਜਾਰਾ ਕੀਏ ਉਪਾਪ ਮੁਕਤ ਕੇ ਕਾਰਨ ਗਹਿ ਜਿਸ ਕੋ ਉਠਤਾਇਆ ਕਟ ਹੀ ਭੀਤਰ ਬਸੈ ਨਿਰੰਜਨ ਆਂ ਕੋ ਮਰਮ ਨਾ ਪਾਇਆ ਨਾ ਹਿਨ ਗੁਨ ਨਾ ਹਿਨ ਕਛ ਜਪ ਤਪ ਕੌਣ ਕਰਮ ਅਬ ਕੀਜੈ ਨਾਨਕ ਹਾਰ ਪਰਿਓ ਸਰਨਾਗਤ ਅਪੈ দান ਪ੍ਰਭ ਦੀਜੈ ਜੈਤ ਸ੍ਰੀ ਮਹੱਲਾ ਨੌ ਮਾਨ ਰੇ ਸਾਚਾ ਗਹੋ ਵਿਚਾਰਾ ਰਾਮ ਨਾਮ ਬਿਨ ਮਿਥਿਆ ਮਾਨੂ ਸਗਰੋ ਇਹੋ ਸੰਸਾਰ ਆ ਰਹਾਉ ਜਾਂ ਕੋ ਜੋਗੀ ਖੋਜ ਤਹਾਰੇ ਪਾਇਓ ਨਾਹੀਂ ਤਿਹ ਪਾਰਾ ਸੋ ਸੁਆਮੀ ਤੁਮ ਨਿਕਟ ਪਛਾਨੋ ਰੂਪ ਰੇਖ ਤੇ ਨਿਆਰਾ ਪਾਵਨ ਨਾਮ ਜਗਤ ਮੈਂ ਹਰ ਕੋ ਕਬਹੂ ਨਾਹੀਂ ਸੰਭਾਰਾ ਨਾਨਕ ਸਰਨ ਪਰਿਓ ਜਗ ਬੰਦਨ ਰਾਖੋ ਹੋ ਬਿਰਦ ਤੋਹਾਰਾ ਜੈਤ ਸ੍ਰੀ ਮਹੱਲਾ ਪੰਜਵਾਂ ਸ਼ੰਤ ਘਰ ਪਹਿਲਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਸਲੋਕ ਦਰਸ਼ਨ ਪਿਆਸੀ ਦਿਨ ਸਰਾਤ ਚਿਤਵਾਂ ਆਨੰਦਨ ਨੀਤ ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ ਸ਼ੰਤ ਸੋਣੀ ਯਾਰ ਹਮਾਰੇ ਸੱਜਣ ਇਕ ਕਰੋਂ ਬੇਨੰਤੀਆ ਤਿਸ ਮੋਹਨ ਲਾਲ ਪਿਆਰੇ ਹਉ ਫਿਰੋਂ ਖੋਜੰਤੀਆ ਤਿਸ ਦਸ ਪਿਆਰੇ ਸਿਰ ਧਰੀ ਉਤਾਰੇ ਇਕ ਭੋਰੀ ਦਰਸ਼ਨ ਦੀਜੈ ਨੈਣ ਹਮਾਰੇ ਪ੍ਰਿਆ ਰੰਗ ਰੰਗਾਰੇ ਇਕ ਤਿਲ ਭੀ ਨਾ ਤਰੀਜੈ ਪ੍ਰਭ ਸਿਓ ਮਨ ਲੀਨਾ ਜਿਉ ਜਲ ਮੀਨਾ ਚਾਤਰਕ ਜਿਵੇਂ ਤਸੰਤੀਆ ਜਨ ਨਾਨਕ ਗੁਰ ਪੂਰਾ ਪਾਇਆ ਸਗਲੀ ਤਖਾ ਭਜੰਤੀਆ ਯਾਰ ਵੇ ਪ੍ਰਿਆ ਹਬੇ ਸਖੀਆਂ ਮੂ ਕਹੀ ਨਾ ਜੇਹੀਆ ਯਾਰ ਵੇ ਹਕ ਡੂ ਹਕ ਚਾੜੈ ਹਉ ਕੇ ਸਚਤੇ ਹੀਆ ਇਕ ਦੂ ਹਕ ਚਾਰੇ ਅਨਕ ਪਿਆਰੇ ਨਿਤ ਕਰਦੇ ਭੋਗ ਬਲਾਸਾ ਤਿਨਾ ਦੇਖ ਮਨ ਚਾਉ ਉਹ ਠੰਡਾ ਹਉ ਕਦ ਪਾਈ ਗੁਣ ਤਾਸਾ ਜਿਨੀ ਮੈਂਡਾ ਲਾਲ ਰਜਾਇਆ ਹਉ ਤਿਸ ਆਗੈ ਮਨ ਦੇਹੀਆ ਨਾਨਕ ਕਹਿ ਸੁਣ ਬਿਨੋ ਸੁਹਾਗਣ ਮੂੰ 10 ਢਿਖਾ ਪਿਰ ਕੇ ਹੀਆ ਯਾਰ ਵੇ ਪਿਰ ਆਪਣਾ ਭਾਣਾ ਕਿਸ ਨੀਸੀ ਸੰਦਾ ਯਾਰ ਵੇ ਤੈ ਰਾਵਿਆ ਲਾਲਨ ਮੂੰਹ ਦਾ ਸਦ ਸੰਦਾ ਲਾਲਨ ਤੈ ਪਾਇਆ ਆਪ ਗਵਾਇਆ ਜੈ ਤਨ ਭਾਗ ਮਥਾਣੀ ਬਾਹਾਂ ਪਕੜ ਠਾਕੁਰ ਹਉ ਕਿਦੀ ਗੁਣ ਅਵਗਣ ਨਾ ਪਛਾਣੀ ਗੁਨਾਹਾਰ ਤੈਂ ਪਾਇਆ ਰੰਗ ਲਾਲ ਬਣਾਇ ਤਿਸ ਹੱਬੂ ਕਿਸ ਸੁਹੰਦਾ ਜਨ ਨਾਨਕ ਧੰ ਸੁਹਾਗਣ ਸਾਈ ਜਿਸ ਸੰਗ ਪਧਾਰ ਵਸੰਦਾ ਯਾਰ ਵੇ ਨਿਤ ਸੁਖ ਸੁਖੇਂਦੀ ਸਾ ਮੈਂ ਪਾਈ ਵਰ ਲੋੜੀਂਦਾ ਆਇਆ ਵਜੀ ਵਧਾਈ ਮਹਾ ਮੰਗਲ ਰਹਾਸ ਥੀਆ ਪਿਰदयाल ਸਦ ਨਵ ਰੰਗਿਆ ਵਡ ਭਾਗ ਪਾਇਆ ਗੁਰ ਮਿਲਾਇਆ ਸਾਧ ਕੈ ਸਤ ਸੰਗੀਆ ਆਸਾ ਮਨ ਸਾ ਸਗਲ ਪੂਰੀ ਰਿਐ ਅੰਕ ਅੰਕ ਮਲਾਈ ਬਿਨਵੰਤ ਨਾਨਕ ਸੁਖ ਸੁਖੇਂਦੀ ਸਾ ਮੈਂ ਗੁਰ ਮਿਲ ਪਾਈ ਜੈਤ ਸ੍ਰੀ ਮਹੱਲਾ ਪੰਜਵਾ ਘਰ ਦੂਜਾ ਸ਼ੰਤ ਇਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਊਚਾਇਗਮ ਅਪਾਰ ਪ੍ਰਭ ਕਥਨ ਨਾ ਜਾਏ ਇਕਾਥ ਨਾਨਕ ਪ੍ਰਭ ਸਰਣਾ ਗਤੀ ਰਾਖਨ ਕਉ ਸਮਰੱਥ ਸੰਤ ਜਿਉ ਜਾਨੋ ਤਿਉ ਰਾਖ ਹਰ ਪ੍ਰਭ ਤੇਰਿਆ ਕੇਤੇ ਗਣੋ ਅਸੰਖ ਅਵਗਣ ਮੇਰਿਆ ਅਸੰਖ ਅਵਗਣ ਖਤੇ ਫੇਰੇ ਨਿਤ ਪ੍ਰਤ ਸਦ ਭੂਲੀ ਐ ਮੋਹੋ ਮਗਨ ਬਿਕਰਾਲ ਮਾਇਆ ਤਉ ਪ੍ਰਸਾਦੀ ਘੂਲੀ ਐ ਲੂਕ ਕਰਤ ਬਿਕਾਰ ਵਿਖੜੇ ਪ੍ਰਭ ਨੇਰ ਹੂੰ ਤੇ ਨੇਰਿਆ ਬਿਨਵੰਤ ਨਾਨਕ ਦਇਆ ਧਾਰੂ ਕਾਡ ਪਵ ਜਨ ਫੇਰਿਆ ਸ਼ਲੋਕ ਨਿਰਤ ਨਾ ਪਵੈ ਅਸੰਖ ਗੁਣ ਊਚਾ ਪ੍ਰਭ ਕਾ ਨਾਮ ਨਾਮਿਕ ਕੀ ਬੇਨੰਤਿਆ ਮਿਲੇ ਨਾ ਥਾਵੇਂ ਥਾਉ ਸ਼ੰਤ ਦੂਸਰ ਨਾਹੀ ਠਾਉ ਕਾਪਹਿ ਜਾਈਐ ਆਠ ਪਹਿਰ ਕਰ ਜੋੜ ਸੋ ਪ੍ਰਭ ਧਿਆਈਐ ਧਿਆਏ ਸੋ ਪ੍ਰਭ ਸਦਾ ਆਪਣਾ ਮਨ ਹੈ ਚਿੰਦਿਆ ਪਾਈਐ ਤਜਮਾਨ ਮੋਹ ਵਿਕਾਰ ਦੂਜਾ ਏਕ ਸਿਉ ਲਿਵਲਾਈਐ ਅਰਪ ਮੰਤਨ ਪ੍ਰਭੂ ਆਗੇ ਆਪ ਸਗਲ ਮਿਟਾਈਐ ਬਿਨ ਮੰਤ ਨਾਨਕ ਧਾਰ ਕਿਰਪਾ ਸਾਚ ਨਾਮ ਸਮਾਈਐ ਸੁਨੋਕ ਰੇ ਮਨ ਤਾ ਕਉ ਧਾਈਐ ਸਭ ਵਿਦਜਾਂ ਕੈ ਹਾਥ RAM ਨਾਮ ਤਨ ਸਾਂਚੀਐ ਨਾਨਕ ਨਿਭੈ ਸਾਥ ਸ਼ੰਤ ਸਾਥੀ ਅੜਾ ਪ੍ਰਭੇਕ ਦੂਸਰ ਨਾਹੀ ਕੋਈ ਥਾਨ ਤਰੰਤਰ ਆਪ ਜਲ ਥਲ ਪੂਰ ਸੋਏ ਜਲ ਥਲ ਮਹੀਲ ਪੂਰ ਰਹਾ ਸਰਬਦਾਤਾ ਪ੍ਰਭ ਧਨੀ ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣਤਾ ਕੇ ਕਿਆ ਗਣੀ ਭਜ ਸਰਨ ਸੁਆਮੀ ਸੁਖਾਗਾਮੀ ਤਿਸ ਬਿਨਾ ਅਨ ਨਾਹੀ ਕੋਈ ਬਿਨਵੰਤ ਨਾਨਕ ਦਇਆ ਧਾਰੋ ਤਿਸ ਪ੍ਰਾਪਤ ਨਾਮ ਹੋਇ ਸਲੋਕ ਚਿਤ ਜੇ ਚਿਤ ਵਿਆਸੋ ਮੈਂ ਪਾਇਆ ਨਾਨਕ ਨਾਮ ਧਿਆਏ ਸੁਖ ਸਬਾਇਆ ਸੰਤ ਅਬ ਮਨ ਛੂਟ ਗਿਆ ਸਾਧੂ ਸੰਗ ਮਿਲੇ ਗੁਰਮਖ ਨਾਮ ਲਿਆ ਜੋਤੀ ਜੋਤ ਰਲੇ ਹਰ ਨਾਮ ਸਿਮਰਤ ਮਿਟੇ ਕਿਲ ਬਿਕ ਬੁੱਝੀ ਤਪਤ ਆਗਾਨਿਆ ਗਹਿ ਪੁਜਾ ਲੀਨੇ ਦਇਆ ਕੀਨੇ ਆਪਣੇ ਕਰ ਮਾਨਿਆ ਲੈ ਅੰਕ ਲਾਏ ਹਰ ਮਿਲਾਏ ਜਨਮ ਮਰਨਾ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮੇਲ ਲੀਨੇ ਇਕ ਪਲੇ ਜੈ ਸ੍ਰੀ ਸੰਤ ਮਹੱਲਾ ਪੰਜਵਾ ਪਾਧਾਣੂ ਸੰਸਾਰ ਗਾਰਬ ਅਟਿਆ ਕਰਤੇ ਪਾਪ ਅਨੇਕ ਮਾਇਆ ਰੰਗ ਰਟਿਆ ਲੋਭ ਮੋਹੇ ਅਬ ਮਾਨ ਬੂਡੇ ਮਰਨ ਚੀਤ ਨਾ ਆਵੇ ਪੁੱਤਰ ਮਿੱਤਰ ਵਿਵਹਾਰ ਬਨਤਾ ਇਹੇ ਕਰਤਿ ਬਿਹਾਵੇ ਕੁਝ ਦਿਵਸ ਆਏ ਲਿਖੇ ਮਾਏ ਦੁਖ ਧਰਮ ਦੂਤਹਿ ਡਿਠਿਆ ਕਿਰਤ ਕਰਮ ਨਾ ਮਿਟੈ ਨਾਨਕ ਹਰ ਨਾਮ ਧਨ ਨਹੀਂ ਖਟਿਆ ਉਦਮ ਕਰਹਿ ਅਨੇਕ ਹਰ ਨਾਮ ਨਾ ਗਾਵਹੀ ਪਰ ਮਹਿ ਜੂਨ ਅਸੰਖ ਮਾਰੇ ਜਨਮ ਹੈ ਆਵਹੀ ਪਸ਼ੂ ਪੰਖੀ ਸੈਲ ਤਰਵਰ ਗਣਤ ਕਸ਼ੂ ਨਾ ਆਵੇ ਬੀਜ ਬੋਵਸ ਭੋਗ ਭੋਗੈ ਕੀਆ ਆਪਣਾ ਪਾਵੇ ਰਤਮ ਜਨਮ ਹਰੰਤ ਜੂਐ ਪ੍ਰਭੂ ਆਪਨਾ ਭਾਵਹੀ ਬਿਨਵੰਤ ਨਾਨਕ ਪਰਮਹਿ ਪਰਮਾਏ ਖਿਨ ਏਕ ਟਿਕਣ ਨਾ ਪਾਵਹਿ ਜੋ ਬਨ ਗਿਆ ਬੇਤੀਤ ਜਰ ਮਲ ਬੈਠਿਆ ਕਰ ਕੰਪਹਿ ਸਿਰ ਡੋਲ ਨੈਣ ਨਾ ਡੀਠਿਆ ਨਹਿ ਨੈਣ ਦੀਸੈ ਬਿਨ ਭਜਨ ਈਸੈ ਛੋੜ ਮਾਇਆ ਚਾਲਿਆ ਕਹਿਆ ਨਾ ਮੰਨਹਿ ਸਿਰ ਖਾਕシャンਹਿ ਜਿਨ ਸੰਗ ਮਨ ਤਨ ਜਾਲਿਆ ਸ੍ਰੀ ਰਾਮ ਰੰਗ ਅਪਾਰ ਪੂਰਨ ਨਹਿ ਨਿਮਖ ਮਨ ਮਹਿ ਵੂਠਿਆ ਬਿਨਵੰਤ ਨਾਨਕ ਕੋਟ ਕਾਗਰ ਬਿਨ ਸਬਾਰਨਾ ਝੂਠਿਆ ਚਰਨ ਕਮਲ ਸਰਣਾਏ ਨਾਨਕ ਆਇਆ ਦੁਤਰ ਭੈ ਸੰਸਾਰ ਪ੍ਰਭ ਆਪ ਤਰਾਇਆ ਮਿਲ ਸਾਧ ਸੰਗੇ ਭਜੇ ਸ੍ਰੀ ਧਰ ਕਾਰਿਆੰਗ ਪ੍ਰਭ ਜੀ ਤਾਰਿਆ ਹਰਮਾਨ ਲੀਏ ਨਾਮ ਦੀਏ ਅਵਰ ਕਾਸ਼ ਨਾ ਵਿਚਾਰਿਆ ਗੁਣ ਨਿਧਾਨ ਅਪਾਰ ਠਾਕੁਰ ਮਨ ਲੋੜੀਂਦਾ ਪਾਇਆ ਬਿਨਵੰਤ ਨਾਨਕ ਸਦਾ ਤ੍ਰਿਪਤੀ ਹਰ ਨਾਮ ਪੋਜਨ ਖਾਇਆ ਗੁਣ ਨਿਧਾਨ ਅਪਾਰ ਠਾਕੁਰ ਮਨ ਲੋੜੀਂਦਾ ਪਾਇਆ ਬਿਨਵੰਤ ਨਾਨਕ ਸਦਾ ਤ੍ਰਿਪਤੀ ਹਰ ਨਾਮ ਭੋਜਨ ਖਾਇਆ